ਮੈਂ ਤੁਹਾਡੇ ਰੂਬਰੂ ਵੀ ਕਰਾਉਣਾ ਚਾਹੁੰਦਾ ਉਹਨਾਂ ਨੂੰ ਉੱਠ ਕੇ। ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਐਜੂਕੇਸ਼ਨ ਦਾ ਜ਼ਿੰਮਾ ਦਿੱਤਾ ਗਿਆ ਹੈ। ਸਾਡੇ ਜ਼ਿਲ੍ਹੇ ਦੇ ਇੰਚਾਰਜ ਨੇ, ਸਾਡੇ ਸਰਪੰਚ ਰਵੀ ਸਿੰਘ ਬੈਠੇ ਨੇ ਜਸਵਾਲੀ ਤੋਂ, DO madam Kamaljit Kaur ji, DG Singh ji, ਇਸ ਸਕੂਲ ਦੀ ਹੈੱਡ ਮੈਡਮ ਅਨੂ ਸ਼ਰਮਾ, ਵੈਸੇ ਸਾਡੀ ਕੁੜੀ ਹੈ ਔਰ ਇਹਨਾਂ ਦਾ ਪਰਿਵਾਰ ਬੜਾ ਸੂਝਵਾਨ ਸਿਆਣਾ। ਸੋ ਸਾਰੇ ਦਰਜਾ ਬਦਰਜਾ ਜਿੰਨੇ ਵੀ ਇੱਥੇ ਆਏ ਨੇ, ਤੁਹਾਡਾ ਸ਼ੁਕਰੀਆ, ਮੀਡੀਆ ਦੇ ਸਾਥੀਆਂ ਦਾ। ਔਰ ਮੈਂ ਪੜ੍ਹ ਰਿਹਾ ਸੀਗਾ, ਲਿਖਿਆ ਮੇਰਾ ਖਿਆਲ, ਜੇ ਕਰਨਾ ਪੂਰਾ ਖੁਆਬਾਂ ਨੂੰ, ਜੇ ਕਰਨਾ ਪੂਰਾ ਖੁਆਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਕਿਤਾਬ ਬਹੁਤ ਵੱਡੀ ਭੂਮਿਕਾ ਅਦਾ ਕਰਦੀ ਹੈ ਮਨੁੱਖ ਦੇ ਜੀਵਨ 'ਚ। ਤੇ ਕਿਤਾਬ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਨਾਲ ਜੋੜਨਾ ਹੁੰਦਾ ਅਕਸਰ ਕਿ ਜਿਸ ਘਰ ਦੇ ਵਿੱਚ ਕਿਤਾਬ ਤੇ ਧੀ ਹੈ, ਉਹ ਘਰ ਬਹੁਤ ਡਿਸਿਪਲਨ ਵਾਲਾ ਹੁੰਦਾ, ਬਹੁਤ ਭਾਗਾਂ ਵਾਲਾ ਹੁੰਦਾ ਜਿੱਥੇ ਧੀਆਂ ਤੇ ਕਿਤਾਬਾਂ ਹੋਣ ਜਿਹਨਾਂ ਘਰਾਂ 'ਚ। ਸੋ ਪੰਜਾਬ, ਮੈਨੂੰ ਕੇਰਲਾ ਜਾਣ ਦਾ ਮੌਕਾ ਮਿਲਿਆ, ਕੇਰਲਾ ਸੂਬੇ 'ਚ। ਕੇਰਲਾ ਸੂਬੇ ਦੇ ਅੰਦਰ, ਵੈਸੇ ਕੇਰਲਾ ਹਿੰਦੁਸਤਾਨ ਦੇ ਟਾਪ ਦੇ ਸੂਬਿਆਂ 'ਚੋਂ ਹੈ ਜਿਹੜਾ ਐਜੂਕੇਸ਼ਨ ਦੇ ਪੱਖ ਤੋਂ ਨੰਬਰ 1 ਤੇ ਹੈ। ਲਾੜੀ ਬਾਬਿਆਂ ਦੇ ਸਰਪੰਚ ਵੀ ਆਏ ਨੇ, ਮੈਂ ਸੰਮਤੀ ਮੈਂਬਰ ਵੀ ਨੇ, ਉਹਨਾਂ ਦਾ ਵੀ ਜੀ ਆਇਆਂ। ਤੋ ਕੇਰਲਾ ਕਿਉਂ ਸਭ ਤੋਂ ਅੱਗੇ ਆ ਪੜ੍ਹਾਈ ਦੇ ਮਾਮਲੇ 'ਚ? ਕਿਉਂਕਿ ਕੇਰਲਾ ਦੇ ਹਰੇਕ ਘਰ 'ਚ ਤੁਹਾਨੂੰ ਲਾਇਬ੍ਰੇਰੀ ਮਿਲੇਗੀ, ਭਾਵੇਂ ਛੋਟੀ ਕਿਉਂ ਨਾ ਹੋਵੇ, 10 ਕਿਤਾਬਾਂ ਦੀ, 20 ਕਿਤਾਬਾਂ ਦੀ। ਉਹਨਾਂ ਦੀ ਇਹ ਖੂਬੀ ਆ ਕਿ ਉੱਥੇ ਲਾਇਬ੍ਰੇਰੀ ਹਰ ਪਰਿਵਾਰ 'ਚ ਤੁਹਾਨੂੰ ਮਿਲੇਗੀ। ਔਰ ਕਮਾਲ ਦੀ ਗੱਲ ਇਹ ਆ ਕਿ ਤੁਹਾਡੀ ਸਰਕਾਰ ਨੇ 2022 ਤੋਂ ਜਦੋਂ ਦਾ ਪੰਜਾਬ ਦਾ ਐਜੂਕੇਸ਼ਨ ਸਿਸਟਮ ਸੁਧਾਰਨ ਲਈ ਕੰਮ ਸ਼ੁਰੂ ਕੀਤਾ, ਜਿਹੜਾ ਪੰਜਾਬ ਮੇਰੇ ਖਿਆਲ 18-19ਵੇਂ ਨੰਬਰ ਤੇ ਸੀਗਾ ਦੇਸ਼ ਦੇ ਅੰਦਰ, ਤੇ ਅੱਜ ਮੈਨੂੰ ਖੁਸ਼ੀ ਹੈ ਕਿ ਤੁਹਾਡਾ ਪੰਜਾਬ, ਤੁਹਾਡੇ ਸਕੂਲ ਜਿੱਥੇ ਤੁਹਾਡੇ ਸਾਡੇ ਬੱਚੇ ਪੜ੍ਹਦੇ ਆ, ਇਹਨੂੰ ਭਾਰਤ ਦੀ ਸਰਕਾਰ ਨੇ ਨੰਬਰ 1 ਦਾ ਦਰਜਾ ਦਿੱਤਾ ਪੰਜਾਬ ਨੂੰ ਐਜੂਕੇਸ਼ਨ ਦੇ ਪੱਖ ਤੋਂ। ਕਿ ਪੰਜਾਬ ਨੇ ਇੱਕ ਐਸਾ ਸੜਪਾ ਮਾਰਿਆ ਕਿ 16ਵੇਂ 18ਵੇਂ ਨੰਬਰ ਤੋਂ ਪਹਿਲੇ ਨੰਬਰ ਤੇ ਆਇਆ। ਇਹ ਪੰਜਾਬ ਦੀ ਮਿੱਟੀ 'ਚ ਬਰਕਤ ਹੈ। ਪੰਜਾਬ ਦੇ ਲੋਕ ਜਦੋਂ ਕੋਈ ਗੱਲ ਨੂੰ ਠਾਣ ਲੈਂਦੇ ਆ ਕਿ ਇਹ ਕੰਮ ਅਸੀਂ ਕਰਨਾ, ਇਹ ਕੰਮ ਸਾਡੇ ਜਦੋਂ ਮਨ 'ਚ ਆ ਜਾਂਦਾ ਪੰਜਾਬੀਆਂ ਦੇ, ਤਾਂ ਫਿਰ ਪੰਜਾਬੀ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਜਾਂਦੇ ਆ ਜ਼ਿੰਦਗੀ ਦੇ ਅੰਦਰ। ਇਹਦੀਆਂ ਬੜੀਆਂ ਉਦਾਹਰਣਾਂ ਨੇ। ਅੰਗਰੇਜ਼ਾਂ ਦੇ ਖਿਲਾਫ ਜੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਉਹ ਇਸ ਮਿੱਟੀ ਦੇ ਜੰਮਪਲ ਲੋਕਾਂ ਨੇ ਦਿੱਤੀਆਂ, ਪੰਜਾਬੀਆਂ ਨੇ ਦਿੱਤੀਆਂ। ਕੋਈ ਨੇੜੇ ਤੇੜੇ ਵੀ ਨਹੀਂ ਹੈ ਸਾਡੇ। ਥੋੜਾ ਜਿਹਾ ਬਾਅਦ 'ਚ ਜਾ ਕੇ ਬੰਗਾਲ ਸਾਡੇ ਨਾਲ ਜੁੜਿਆ, ਲੇਕਿਨ ਪੰਜਾਬ ਟੌਪ ਤੇ ਹੈ। ਅੱਜ ਵੀ ਦੇਸ਼ ਦੀਆਂ ਸਰਹੱਦਾਂ ਤੇ ਸਾਡੇ ਮੁੰਡੇ ਸੈਨਿਕਾਂ ਦੇ ਰੂਪ 'ਚ, ਅਰਧ ਸੈਨਿਕ ਬਲਾਂ ਦੇ ਰੂਪ 'ਚ ਐਂ ਡਟ ਕੇ ਮਾਈਨਸ ਟੈਂਪਰੇਚਰ ਦੇ ਅੰਦਰ ਵੀ ਦੁਸ਼ਮਣ ਦੇ ਦੰਦ ਖੱਟੇ ਕਰਦੇ ਆ। ਇਹ ਪੰਜਾਬ ਦੀ ਮਿੱਟੀ 'ਚ ਗੁਣ ਹੈ ਕਿ ਜਦੋਂ ਵੀ ਕਦੀ ਪੰਜਾਬ ਨੇ ਕੋਈ ਚੈਲੰਜ ਲਿਆ, ਪੰਜਾਬ ਨੇ ਉਹ ਚੈਲੰਜ ਨੂੰ ਨਾ ਇਕੱਲਾ ਕਬੂਲਿਆ ਬਲਕਿ ਉਹ ਸਿੱਟੇ ਵੀ ਕੱਢੇ ਆ। ਸੋ ਪੰਜਾਬ ਨੰਬਰ 1 ਤੇ ਆਇਆ। ਇਹ ਸਕੂਲ ਕੋਈ ਕਮਰੇ ਨਹੀਂ ਹੈ ਵੀ ਇਹ ਕਮਰੇ ਨੇ, ਚਾਰ ਦੀਵਾਰੀ ਇੱਟਾਂ ਲੱਗੀਆਂ। ਇਹਨਾਂ ਸਕੂਲਾਂ ਦੇ ਅੰਦਰ ਪੜ੍ਹ ਰਹੇ ਬੱਚਿਆਂ ਦੀ ਜ਼ਿੰਦਗੀ ਨੂੰ ਪਰ ਲੱਗਣੇ ਆ। ਇਹਨਾਂ ਨੇ ਅੰਬਰਾਂ ਤੇ ਉਡਾਰੀਆਂ ਮਾਰਨੀਆਂ। ਇਹ ਬਹੁਤ ਮਹੱਤਵਪੂਰਨ ਜਗ੍ਹਾ ਹੈ ਸਕੂਲ। ਇਹ ਬਹੁਤ ਭਾਗਾਂ ਭਰਾ ਵਿਹੜਾ। ਹੁਣ ਤਾਂ ਸਮਾਂ ਮਾਂ ਪਿਓ ਵੀ ਚੇਤਨ ਹੋ ਗਏ, ਮਾਂ ਪਿਓ ਵੀ ਥੋੜੇ ਅਵੇਅਰ ਹੋ ਗਏ ਆ, ਲੇਕਿਨ ਬਹੁਤ ਸਾਰੇ ਕਰੋੜਾਂ ਲੋਕ ਨੇ ਇਸ ਦੇਸ਼ ਦੇ ਅੰਦਰ ਜਿਨ੍ਹਾਂ ਨੂੰ ਇਹਨਾਂ ਭਾਗਾਂ ਭਰੇ ਵਿਹੜਿਆਂ ਚ ਆਉਣ ਦਾ ਬੱਚਿਆਂ ਨੂੰ ਮੌਕਾ ਨਹੀਂ ਮਿਲਿਆ। ਜੇ ਆਏ ਕੋਈ, ਕੋਈ ਪੰਜਵੀਂ ਚੋਂ ਚਲਾ ਗਿਆ, ਕੋਈ ਅੱਠਵੀਂ ਚੋਂ ਚਲਾ ਗਿਆ, ਕੋਈ 10ਵੀਂ ਚੋਂ ਚਲਾ ਗਿਆ, ਔਰ ਉਹ ਪੜ੍ਹਨਾ ਚਾਹੁੰਦੇ ਹੋਣ ਪਰ ਘਰ ਦੀ ਤੰਗੀ ਗਰੀਬੀ ਕਰਕੇ ਕਈ ਵਾਰੀ ਉਹ ਪਿੱਛੇ ਰਹਿ ਗਏ। ਲੇਕਿਨ ਪੰਜਾਬ ਸਰਕਾਰ ਨੇ, ਮੈਂ ਬੱਚਿਆਂ ਦੇ ਹੱਥਾਂ 'ਚ ਦੇਖ ਰਿਹਾ ਸੀਗਾ, ਸਲੋਗਨ ਲਿਖੇ ਆ, ਕੋਈ ਫੀਸ ਨਹੀਂ ਇਹਨਾਂ ਸਕੂਲਾਂ ਦੇ ਅੰਦਰ ਦਾਖਲੇ ਦੀ, ਕੋਈ ਡੋਨੇਸ਼ਨਾਂ ਨਹੀਂ, ਔਰ ਸਾਡੇ ਕੋਲ ਕੁਆਲੀਫਾਈਡ ਡਾਕਟਰ ਨੇ, ਸੌਰੀ ਟੀਚਰ ਨੇ। ਆਹ ਜਿਹੜੇ ਟਾਈਆਂ ਵਾਲੇ ਸਕੂਲ ਨੇ ਪ੍ਰਾਈਵੇਟ, ਕਈ ਵਾਰੀ ਘਰਾਂ 'ਚ ਖਾਸ ਕਰਕੇ ਸਾਡੀਆਂ ਭੈਣਾਂ ਜ਼ਿਆਦਾ ਦਬਾਅ ਪਾਉਂਦੀਆਂ ਬੰਦਿਆਂ ਤੇ ਵੀ ਨਹੀਂ, ਟਾਈ ਵਾਲੇ ਸਕੂਲ ਬੱਚੇ ਨੂੰ ਭੇਜਣਾ। ਉਹਨਾਂ ਦੀ ਭਾਵਨਾ ਨਹੀਂ ਮਾੜੀ ਹੁੰਦੀ, ਮਾਂ ਤਾਂ ਮਾਂ ਹੀ ਹੈ, ਮਾਂ ਚੰਗਾ ਹੀ ਸੋਚਦੀ ਆਪਣੇ ਬੱਚੇ ਬਾਰੇ। ਪਰ ਇਹ ਸਮਝਣ ਦੀ ਲੋੜ ਹੈ ਕਿ ਇਹ ਸਕੂਲ ਜਿੱਥੇ ਕੁਆਲੀਫਾਈਡ ਟੀਚਰ ਨੇ, ਕਿਸੇ ਨੇ ਐਮਐਡ ਕੀਤੀ ਹੈ, ਬੀਐਡ ਕੀਤੀ ਹੈ, ਈਟੀਟੀ ਕੀਤੀ ਹੈ, ਟੀਚਰ ਦੀ ਬਕਾਇਦਾ ਟ੍ਰੇਨਿੰਗ ਪਾਸ ਕੀਤੀ ਹੈ, ਔਰ ਸਾਡੇ ਟੀਚਰਾਂ ਨੂੰ ਹੁਣ, ਅਧਿਆਪਕਾਂ ਨੂੰ ਹੌਸਲਾ ਮਿਲਿਆ ਵੀ ਕੋਈ ਸਰਕਾਰ ਆ ਜਿਹੜੀ ਸਾਡੀ ਪਿੱਠ ਤੇ ਖੜੋ ਗਈ ਆ। ਤੇ ਪਹਿਲੀ ਸਰਕਾਰ ਹੈ ਮੇਬੀ ਪੰਜਾਬ ਦੇ ਇਤਿਹਾਸ 'ਚ ਮੈਡਮ, ਜਿਨ੍ਹਾਂ ਨੇ ਆਪਣੇ ਟੀਚਰਾਂ ਨੂੰ ਕਿਹਾ ਵੀ ਬਾਹਰਲੇ ਮੁਲਕਾਂ 'ਚ ਜਾਓ, ਅਸੀਂ ਉਹ ਤੋਂ ਸਿੱਖ ਕੇ ਆਈਏ। ਤੇ ਸਰਕਾਰੀ ਖਰਚੇ 'ਚ ਸਾਡੇ ਬਹੁਤ ਸਾਰੇ ਪ੍ਰਿੰਸੀਪਲ, ਅਧਿਆਪਕ ਫਿਨਲੈਂਡ, ਸਿੰਗਾਪੁਰ ਦੇ ਅੰਦਰ ਗਏ। ਅਡੀਤ ਸਿੰਘ ਜਾ ਕੇ ਆਏ ਨੇ, ਇਹਨਾਂ ਨੇ ਮੈਨੂੰ ਦੱਸਿਆ ਉੱਥੋਂ ਦਾ ਸਿਸਟਮ। Not only ਬਾਹਰਲੇ ਮੁਲਕਾਂ ਦੇ ਅੰਦਰ, ਬਲਕਿ ਜਿਹੜੇ ਭਾਰਤ ਦੇ ਵਿੱਚ ਵੀ ਅਕੈਡਮਿਕ ਆਊਟਲੁੱਕ ਵਾਲੇ ਵੱਡੇ ਵੱਡੇ ਇੰਸਟੀਚਿਊਟ ਨੇ, ਉੱਥੇ ਵੀ ਸਾਡੇ ਅਧਿਆਪਕ ਔਰ ਬੱਚੇ ਗਏ ਆ। ਆ ਤੰਗੋ ਸਾਹ ਸਕੂਲ ਦੇ ਦੋ ਬੱਚੇ ਮੇਰੇ ਖਿਆਲ ਉਹ ਜਾ ਕੇ ਆਏ ਸੀਗੇ, ਉਹ ਦੋਨੋਂ ਟਾਪਰ ਆਏ। ਤੇ 1980 85 ਤੱਕ, ਮੈਂ ਮਾਪਿਆਂ ਨੂੰ ਕਹਿਣ ਲੱਗਾ, ਜੇ ਬੱਚੇ ਵੀ ਮੇਰੀ ਗੱਲ ਸਮਝਦੇ ਹੋਣ, 1985 ਤੱਕ ਜਿਹੜੇ ਆਈਏਐਸ, ਆਈਪੀਐਸ ਅਫਸਰ ਬਣਦੇ ਸੀ, ਡਾਕਟਰ ਬਣਦੇ ਸੀ, ਉਹ ਇਹਨਾਂ ਸਕੂਲਾਂ 'ਚ ਪੜ੍ਹ ਕੇ ਬੱਚੇ ਜਿਹੜੇ ਗਏ ਉਹ ਬਣੇ। ਜਿਹਨੇ ਮੈਂ ਪੋਟਿਆਂ ਦੇ ਡਾਕਟਰ ਗਿਣ ਲਓ ਸਾਰੇ। ਮੈਨੂੰ ਇੱਕ ਬੱਚਿਆਂ ਦੇ ਡਾਕਟਰ ਨੇ ਭਾਰਤ ਭੂਸ਼ਣ ਸੁਜਾਨਪੁਰ, ਮੈਂ ਇੱਕ ਵਾਰੀ ਬੈਠਣ ਦਾ ਮੌਕਾ ਮਿਲਿਆ ਤੇ ਮੈਨੂੰ ਉਹਨਾਂ ਨੇ, ਮੈਂ ਗੱਲਾਂ ਛੇੜਤੀਆਂ, ਮੈਨੂੰ ਉਹ ਕਹਿਣ ਲੱਗੇ, ਭਾਜੀ ਮੈਂ ਵੀ ਸਰਕਾਰੀ ਸਕੂਲ ਦਾ ਪੜ੍ਹਿਆ, ਮੈਂ ਬੋਰੀ ਲੈ ਕੇ ਜਾਂਦਾ ਹੁੰਦਾ ਸੀ ਘਰੋਂ। ਉਹ ਬੇਸਿਕਲੀ ਨਰੋਟ ਜੈਮਲ ਸਿੰਘ ਦੇ ਰਹਿਣ ਵਾਲੇ ਨੇ। ਇਹਨਾਂ ਸਕੂਲਾਂ ਵਾਲੇ ਪਾਸੇ ਸਰਕਾਰ ਨੇ ਆਪਣੀ ਅੱਖ ਮੋੜ ਦਿੱਤੀ, ਕੋਈ ਨਹੀਂ ਯਾਰ, ਇੱਥੇ ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਗਰੀਬਾਂ ਨੇ ਪੜ੍ਹਨਾ, ਕੋਈ ਗੱਲ ਨਹੀਂ, ਨਾ ਵੀ ਪੜ੍ਹਨਗੇ, ਇਹਨਾਂ ਦਾ ਕੰਮ ਹੈਗਾ ਹੀ ਹੈ, ਤੈਅ ਕੀਤਾ ਹੀ ਹੈ। ਲੇਕਿਨ ਪੰਜਾਬ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਮੈਂ ਕਹਿਣਾ ਚਾਹੁੰਦਾ ਖਾਸ ਕਰਕੇ, ਔਰ ਸਾਡੇ ਮਨੀਸ਼ ਸਿਸੋਦੀਆ ਜੀ ਜਿਹੜਾ ਦਿੱਲੀ 'ਚ ਚਾਰ ਚੰਨ ਲਾਏ ਆ ਐਜੂਕੇਸ਼ਨ ਨੂੰ, ਮਹਿੰਗੇ ਟਿਊਟਰ ਹਾਇਰ ਕੀਤੇ ਪੰਜਾਬ ਸਰਕਾਰ ਨੇ ਸਕੂਲਾਂ ਦੇ ਬੱਚਿਆਂ ਨੂੰ ਆਨਲਾਈਨ ਪੜ੍ਹਾਈ, ਕਿਉਂਕਿ ਬੱਚੇ ਬਹੁਤੇ ਉਹ ਨਹੀਂ ਲੈ ਸਕਦੇ, ਲੈਪਟਾਪ ਨਹੀਂ ਲੈ ਸਕਦੇ, ਟਿਊਸ਼ਨ ਨਹੀਂ ਲੈ ਸਕਦੇ, ਕੋਚਿੰਗ ਨਹੀਂ ਲੈ ਸਕਦੇ ਆਮ ਘਰਾਂ ਦੇ ਬੱਚੇ। ਉਹ ਜਿਹੜੇ ਟਿਊਟਰ ਹਾਇਰ ਕੀਤੇ ਮਹਿੰਗੇ ਤੋਂ ਮਹਿੰਗੇ, ਤੁਹਾਨੂੰ ਪਤਾ ਹੋਣਾ, ਤੁਸੀਂ ਸਾਰੇ ਬੈਠੇ ਹੋ ਫੈਕਲਟੀ ਵਾਲੇ। ਤੇ ਜਦੋਂ ਬੱਚਿਆਂ ਨੂੰ ਟ੍ਰੇਨਿੰਗ ਮਿਲੀ, ਬੱਚਿਆਂ ਨੂੰ ਅਗਵਾਈ ਮਿਲੀ, ਤੇ ਉਹਦਾ ਸਿੱਟਾ ਇਹ ਨਿਕਲਿਆ ਕਿ ਦੁਬਾਰਾ ਸਰਕਾਰੀ ਸਕੂਲਾਂ ਦੇ ਬੱਚੇ ਨੀਟ ਦਾ ਟੈਸਟ ਕਲੀਅਰ ਕਰਨ 'ਚ ਸਫਲ ਹੋਏ ਆ। 857 ਬੱਚੇ ਆ ਪੰਜਾਬ 'ਚ, 857 ਬੱਚੇ ਆ ਜਿਨ੍ਹਾਂ ਨੇ ਨੀਟ ਦਾ ਟੈਸਟ ਕਲੀਅਰ ਕੀਤਾ। ਮਾਪਿਓ, ਨੀਟ ਦਾ ਮਤਲਬ ਤੁਸੀਂ ਜਾਣਦੇ ਹੋ ਵੀ ਡਾਕਟਰ ਬਣਨਾ ਉਹਨਾਂ ਬੱਚਿਆਂ ਨੇ। ਟੈਸਟ ਕਲੀਅਰ ਕਰਕੇ ਡਾਕਟਰ ਬਣ ਗਏ, ਸਰਕਾਰੀ ਸੀਟ ਮਿਲ ਜਾਣੀ ਹੈ। ਤਿੰਨ ਬੱਚੇ ਸਾਡੇ ਇਲਾਕੇ ਦੇ, ਇੱਕ ਕੁੜੀ ਹੈ ਸਾਡੀ ਕਾਮਨੀ ਸ਼ਰਮਾ, ਉਹਦਾ ਬਾਪ ਆਟੋ ਚਲਾਉਂਦਾ ਬਧਾਣੀ ਸਕੂਲ ਤੋਂ, ਉਹਨੇ ਨੀਟ ਦਾ ਟੈਸਟ ਕਲੀਅਰ ਕੀਤਾ। ਇੱਕ ਬੱਚਾ ਨਰੋਟ ਜੈਮਲ ਸਿੰਘ ਦਾ, ਉਹਦਾ ਬਾਪ ਕਾਰਪੈਂਟਰ ਦਾ ਕੰਮ ਕਰਦਾ।
ਨੀਟ ਦਾ ਟੈਸਟ ਕਲੀਅਰ ਕੀਤਾ। ਇੱਕ ਕੁੜੀ ਮਨਵਾਲ ਪਿੰਡ ਹੈ ਬਾਰਡਰ ਤੋਂ, ਬਾਪ ਨਹੀਂ ਹੈ ਸਿਰ ਤੇ ਉਹਦਾ, ਗਰੀਬੀ ਹੈ, ਪਰ ਕੁੜੀ ਟੈਸਟ ਕਲੀਅਰ ਕਰ ਗਈ। ਤੋ ਇਹ ਜਿਹੜਾ ਸਿਆਣੇ ਕਹਿੰਦੇ ਆ ਵੀ ਆਮਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਇਹ ਥੋੜ੍ਹਾ ਸਮਾਂ ਬਾਅਦ ਜਾ ਕੇ ਪਤਾ ਲੱਗਦਾ। ਹੁਣ ਪਤਾ ਲੱਗਣਾ ਸ਼ੁਰੂ ਹੋ ਗਿਆ ਲੋਕਾਂ ਨੂੰ। ਮੈਂ ਤੁਹਾਡੇ ਕੋਲ ਆਉਣਾ, ਮੈਂ ਤੁਹਾਨੂੰ ਮਿਲਣਾ ਮਾਪਿਆਂ ਨੂੰ, ਅੱਜ ਤੁਹਾਨੂੰ ਮਿਲਣ ਆਇਆ ਸੀ। ਸੋ ਇਹ ਸਕੂਲ ਨੇ, ਜੇ ਬੱਚੇ ਪੜ੍ਹ ਗਏ ਤਾਂ ਸਮਝ ਲਓ ਵੀ ਕੋਈ ਸਰਕਾਰ ਚੰਗਾ ਕੰਮ ਕਰ ਰਹੀ ਹੈ। ਬਾਕੀ ਤਾਂ ਹੈ ਹੀ ਹੈ, ਬਿਜਲੀ ਵੀ ਲੋਕਾਂ ਨੂੰ ਦੇਤੀ, 10 ਲੱਖ ਦੇ ਹੈਲਥ ਕਾਰਡ ਵੀ ਆ ਰਹੇ ਆ ਵੀ ਕੋਈ ਬੰਦਾ ਇਲਾਜ ਤੋਂ ਬਿਨਾਂ ਇਸ ਦੁਨੀਆ ਤੋਂ ਨਾ ਜਾਵੇ। ਜ਼ੋਰ ਲਾ ਲੇ ਪੂਰਾ ਪਰਿਵਾਰ, ਪੈਸਾ ਸਰਕਾਰ ਦੇਗੀ 10 ਲੱਖ ਤੱਕ, ਕੋਈ ਜੀ ਐਵੇਂ ਕਿਵੇਂ ਨਾ ਜਾਵੇ ਮੌਤ ਦੇ ਮੂੰਹ 'ਚ। ਸੋ ਅੱਜ ਅਸੀਂ ਆਏ ਹਾਂ ਸਕੂਲਾਂ ਦੇ ਬੱਚਿਆਂ ਲਈ। ਸੋ ਤੁਸੀਂ ਜਿਹੜੇ ਮਾਪੇ ਹੋ, ਖਾਸ ਕਰਕੇ ਮਾਵਾਂ, ਮਾਵਾਂ ਦੀ ਬਹੁਤ ਵੱਡੀ ਭੂਮਿਕਾ ਬੱਚੇ ਦੀ ਲਾਈਫ 'ਚ। ਬਾਪ ਕਿਉਂਕਿ ਕੰਮਾਂ ਕਾਰਾਂ ਦਾ, ਬਾਪ ਦਾ ਰੁਤਬਾ ਹੀ ਇਦਾਂ ਦਾ ਫੈਮਿਲੀ 'ਚ, ਸਵੇਰੇ ਨਿਕਲਣਾ, ਸ਼ਾਮ ਨੂੰ ਆਉਣਾ, ਕਈ ਵਾਰੀ ਥੱਕਿਆ ਟੁੱਟਿਆ ਆਉਣਾ, ਮਿਸ ਕਰ ਜਾਣਾ ਹੈ, ਤੇ ਬਾਪ ਦੀ ਵੀ ਡਿਊਟੀ ਬਰਾਬਰ ਹੀ ਹੈ। ਲੇਕਿਨ ਜਿਹੜੀ ਉਹਦੀ ਸੋਸ਼ਲ ਭੂਮਿਕਾ ਮਾਂ ਦੀ, ਮਾਂ ਤੇ ਧੀ ਖਾਸ ਕਰਕੇ।